ਕੀ ਹੈ? ਕਰਕੇ ਆਏ ਦਿਖਾ ਦੇ ਕੈਮਰਾ। ਇਹਦਾ ਜਿਹੜੇ ਥੱਲੇ ਦੀ ਵੀ ਠੀਕ ਹੈ, ਤੇ ਇੱਕ ਫਿਰ ਮਾੜਾ ਜਿਹਾ ਐਂ ਕਹਾਂ ਇਸ ਇਹੋ ਜਿਹਾ ਇਹ ਫੜ ਕੇ ਮਿੰਟ ਬੋਲੇ ਲਾਈਵ ਲਾਈਵ ਨਹੀਂ ਹੈ। ਠੀਕ ਹੈ। ਅੱਜ ਦੀ ਬਾਰਿਸ਼ ਨੇ ਅੱਜ ਇਹਨੂੰ ਫੇਰ ਸਾਡੇ ਸ਼ਹਿਰ ਨੂੰ ਭਾਈ ਸ਼ਿਮਲਾ ਬਣਾਇਆ ਪਿਆ। ਸ਼ਿਮਲੇ ਵਾਲੀ ਫੀਲਿੰਗ ਆਉਂਦੀ ਹੈ। ਬਾਰਿਸ਼ ਦਾ ਮੌਸਮ ਹੈ ਸੁਹਾਨਾ, ਵਧੀਆ ਸੁਹਾਵਣਾ। ਆਪਾਂ ਉਸ ਦਿਨ ਵੀ ਇਹੀ ਜ਼ਿਕਰ ਕੀਤਾ ਸੀ ਵੀ ਖੇਤ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਜਾਂ ਮਤਲਬ ਉਹਨਾਂ ਲਈ ਤਾਂ ਇਹ ਦਿਨ ਸੁਹਾਵਣਾ ਗਾ ਮੌਸਮ, ਉਹਨਾਂ ਲਈ ਕੰਮ ਕਰਨਾ ਬਿਹਤਰ ਹੈ। ਪਰ ਜਿੱਥੇ ਕਹਿੰਦੇ ਵੀ ਫਾਇਦਾ ਤਾਂ ਨੁਕਸਾਨ ਵੀ ਹੈ ਨਾ ਇਹ ਚੀਜ਼ਾਂ ਦੇ। ਲਾਈਵ ਚੱਲ ਰਿਹਾ ਜੀ, ਕੜਾਕੇਦਾਰ ਬਾਰਿਸ਼ ਹੋ ਰਹੀ ਹੈ ਸ਼ਹਿਰ ਮਾਨਸਾ ਦੇ ਵਿੱਚ।
ਬਹੁਤ ਜ਼ੋਰਦਾਰ ਬਾਰਿਸ਼ ਹੈ। ਸ਼ਹਿਰ ਮਾਨਸਾ ਦੇ ਵਿੱਚ ਅੱਜ ਫੇਰ ਤੋਂ ਜ਼ੋਰਦਾਰ ਬਾਰਿਸ਼ ਹੋ ਰਹੀ ਹੈ। ਉਸ ਵੀ ਇਹੀ ਗੱਲ ਕਰੀ ਸੀ ਵੀ ਸਾਡੇ ਮਾਨਸਾ ਸ਼ਹਿਰ ਦਾ ਜਿਹੜਾ ਸੀਵਰੇਜ ਸਮੱਸਿਆ ਬਹੁਤ ਵੱਡੀ ਹੈ। ਪਹਿਲੇ ਹੀ ਪਹਿਲੇ ਮੀਂਹ ਨਾਲ ਹੀ ਪਾਣੀ ਮਤਲਬ ਕਿਤੇ ਕਵਰ ਨਹੀਂ ਹੋਇਆ ਸੀ। ਆਹ ਪਰਮਾਤਮਾ ਉਹਨਾਂ ਨਾਲ ਹੋਰ ਧੱਕਾ ਕਰੀ ਜਾਂਦਾ। ਬਾਈ ਕੌਣ ਰੋਕ ਸਕਦਾ ਹੈ ਨਾ ਇਹਨੂੰ? ਕੁਦਰਤ ਨੂੰ ਤਾਂ ਆਪਾਂ ਰੋਕ ਹੀ ਨਹੀਂ ਸਕਦੇ, ਕੋਈ ਸਿਸਟਮ ਨਹੀਂ, ਪਰ ਕਾਨੂੰਨ ਦੇ ਅੰਦਰ ਸਿਸਟਮ ਸੁਧਾਰ ਵਧੀਆ ਹੋਵੇ ਤਾਂ ਚੰਗੀ ਗੱਲ ਹੈ। ਬਾਰਿਸ਼ ਇੱਧਰ ਤੱਕ ਆ ਰਹੀ ਹੈ, ਬਹੁਤ ਕੜਾਕੇਦਾਰ ਬਾਰਿਸ਼ ਹੈ ਵੀਰੇ। ਬਾਰਿਸ਼ ਕੁਛ ਘੱਟ ਹੋਈ ਹੈ, ਥੰਮਦੀ ਗਈ ਹੈ ਬਾਰਿਸ਼, ਪਰ ਸ਼ਹਿਰਾਂ ਦਾ ਤਾਂ ਇਹੀ ਹੁੰਦਾ, ਥੋੜ੍ਹੀ ਜਿਹੀ ਬਾਰਿਸ਼ ਪੈਣ ਨਾਲ ਹੀ ਪਾਣੀ ਵਾਹਵਾ ਇਕੱਠਾ ਹੋ ਜਾਂਦਾ। ਪਿੰਡਾਂ 'ਚ ਇਹ ਸਮੱਸਿਆਵਾਂ ਘੱਟ ਆਉਂਦੀਆਂ ਨੇ ਕਿਉਂਕਿ ਪਾਣੀ ਪਿੰਡਾਂ ਦਾ ਖੇਤਾਂ ਖੂਤਾਂ 'ਚ ਨਿਕਲ ਜਾਂਦਾ, ਪਰ ਸ਼ਹਿਰ ਦੇ ਵਿੱਚ ਸਾਰਾ ਪਾਣੀ ਇਕੱਠਾ ਹੋਣ ਦੇ ਬਾਵਜੂਦ ਉੱਥੇ ਤਾਂ ਬੁਰਾ ਹਾਲ ਹੀ ਹੋ ਜਾਂਦਾ ਬਾਈ। ਸ਼ਹਿਰਾਂ ਦੇ ਵਿੱਚ ਸਮੱਸਿਆ ਬਹੁਤ ਵੱਡੀ ਹੈ, ਜਿੱਥੇ ਹੈਗੀ ਹੈ ਉੱਥੇ ਸਮੱਸਿਆ, ਜਿੱਥੇ ਨਹੀਂ ਸਮੱਸਿਆ। ਫਿਲਹਾਲ ਸਾਡਾ ਦੇਸ਼ ਹੀ ਇਹੋ ਜਿਹਾ, ਮੈਨੂੰ ਨਹੀਂ ਲੱਗਦਾ ਕੋਈ ਪੰਜਾਬ 'ਚ ਇਹੋ ਜਿਹਾ ਜ਼ਿਲ੍ਹਾ ਹੋਊਗਾ ਵੀ ਜਿੱਥੇ ਸਮੱਸਿਆ ਨਾ ਹੋਵੇ। ਤੁਸੀਂ ਕਿਹੜੇ ਜ਼ਿਲ੍ਹੇ ਤੋਂ ਦੇਖ ਰਹੇ ਹੋਵੋਗੇ, ਆਪਣੇ ਜ਼ਿਲ੍ਹੇ ਦਾ ਕਮੈਂਟ ਕਰਕੇ ਦੱਸਿਓ। ਪੰਤਾਲੀ ਚਲਾਤੇ ਪਰਮਾਤਮਾ ਨੇ।